ਹੁਣ ਨਹੀਂ ਬੋਲਦਾ। ਜਦੋਂ ਵੀਡੀਓ ਬਣਾਉਣ ਲੱਗ, ਜਦੋਂ ਮੂੰਹ ਬੰਦ ਕਰ ਲੈਂਦਾ, ਉਦੋਂ ਸਾਊ ਬਣ ਕੇ ਦਿਖਾ ਦਿੰਦਾ ਵਾ। ਹੈਂ, ਇੰਨਾ ਸਾਊ ਆ ਤੂੰ ਕਿਤੇ? ਹੈਗਾ ਤੂੰ ਸਾਊ? ਹੈਂ, ਸਾਊ ਹੈਗਾ ਵਾ? ਪਹਿਲਾਂ ਦੱਸ ਮੈਨੂੰ। ਬੈਠਣ ਨਹੀਂ ਦਿੰਦਾ ਦੋ ਮਿੰਟ ਵੀ। ਚਾਹ ਪੀਣੀ ਔਖੀ ਕਰਤੀ ਇਹਨੇ ਮੈਨੂੰ। ਖੁੱਲ੍ਹਾ ਫਿਰਦਾ ਰਵੇ ਤੇ ਖੁਸ਼ ਰਹਿੰਦਾ ਵਾ ਫਿਰ। ਬੰਨੋ ਨਾ ਸਾਨੂੰ, ਹਨਾ? ਆਪਦੇ ਕੋਲੇ ਬਿਠਾ ਲਓ ਗੋਦੀਆਂ 'ਚ ਇਹਨੂੰ, ਫੇਰ ਖੁਸ਼ ਆ ਇਹ। ਹਾਂ, ਨਹੀਂ, ਹੁਣ ਮੈਂ ਮੈਂ ਨਹੀਂ ਆਉਣਾ, ਇੱਥੇ ਬੈਠੂ ਮੈਂ ਤਾਂ ਏਡੀ ਦੂਰ ਤੱਕ। ਨਾ ਟੱਪੀ ਜਾ, ਸੌ ਜਾ। ਆ ਮੈਂ ਨਹੀਂ ਆਉਣਾ, ਨਹੀਂ ਆਉਣਾ, ਮੈਂ ਨਹੀਂ ਆਉਣਾ। ਚੀਜ਼ੀ ਵੀ ਖਾਣੀ ਆ ਮੈਂ, ਠੀਕ ਆ? ਤੈਨੂੰ ਦੇਣੀ ਨਹੀਂ ਨਾਲੇ। ਮੂੰਗਫਲੀ ਖਾਊਂਗੀ ਮੈਂ, ਖਾ ਲਵਾਂ? ਮੂੰਗਫਲੀ ਖਾ ਲਾਂ? ਹੈਂ, ਚੀਜ਼ੀ ਖਾ ਲਾਂ? ਤੂੰ ਰਹਿਣ ਦੇ ਖਾਣ ਨੂੰ, ਤੇਰੇ ਹਿੱਸੇ ਵਾਲੀ ਮੈਂ ਖਾ ਲੂੰ ਅੱਜ। ਹੈਂ, ਜਦ ਮੈਂ ਆਪਦੇ ਹਿੱਸੇ ਵਾਲੀ ਤੈਨੂੰ ਦੇ ਦਿੰਨੀ ਹੁੰਨੀ ਆ ਤੇ ਫੇਰ ਲੈ ਪਾਣੀ।